ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਕਿਵੇਂ ਹੋ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਨਿੰਬੂ ਦੇ ਅਚਾਰ ਦੀ ਰੈਸਪੀ। ਤੇ ਜੇ ਤੁਸੀਂ ਇਸ ਤਰੀਕੇ ਦੇ ਨਾਲ ਨਿੰਬੂ ਦਾ ਅਚਾਰ ਪਾਓਗੇ ਨਾ, ਤਾਂ ਸਾਲੋਂ ਸਾਲ ਜਿਹੜਾ ਅਚਾਰ ਹੈ ਇਹ ਖਰਾਬ ਨਹੀਂ ਹੁੰਦਾ। ਸਾਲ ਕਿਵੇਂ ਰੱਖੀ ਰੱਖੋ ਇਹਨੂੰ ਤੁਸੀਂ, ਸਾਲ ਰੱਖੋ, 2 ਸਾਲ ਰੱਖੋ, ਕਿਵੇਂ ਵੀ ਰੱਖੋ, ਪਰ ਜਿਹੜਾ ਅਚਾਰ ਹੈ ਕਦੇ ਵੀ ਖਰਾਬ ਨਹੀਂ ਹੋਊਗਾ। ਜੇ ਤੁਸੀਂ ਜਿਵੇਂ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਜੇ ਤੁਸੀਂ ਇਸੇ ਤਰ੍ਹਾਂ ਅਚਾਰ ਪਾਓਗੇ ਨਾ, ਤਾਂ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ। ਤੇ ਤੁਸੀਂ ਫੁੱਲ ਵੀਡੀਓ ਦੇਖਿਓ, ਐਂਡ ਤੱਕ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਕੁਝ ਵੀ ਮਾੜਾ ਮੋਟਾ ਵੀ ਜੇ ਵਿੱਚੋਂ ਹਨਾ ਸਕਿੱਪ ਨਾ ਕਰਿਓ। ਜੇ ਸਕਿੱਪ ਹੋ ਗਿਆ ਤਾਂ ਤੁਹਾਨੂੰ ਪਤਾ ਹੀ ਹੈ ਜੀ, ਮਾੜੇ ਮੋਟੇ ਇੱਕ ਅੱਧੀ ਚੀਜ਼ ਵਿੱਚੋਂ ਸਕਿੱਪ ਹੋ ਗਈ ਤਾਂ ਅਚਾਰ ਖਰਾਬ ਹੋ ਜਾਊਗਾ। ਤੇ ਇਹ ਅਚਾਰ ਜੀ ਤੁਸੀਂ ਕਿਵੇਂ ਵੀ ਖਾਈ ਜਾਇਓ ਭਲਾਂ ਦੀ, ਤੇ ਸਾਲੋਂ ਸਾਲ ਚੱਲੂਗਾ, ਖਰਾਬ ਨਹੀਂ ਹੋਊਗਾ। ਤੇ ਫੁੱਲ ਵੀਡੀਓ ਨੂੰ ਵਾਚ ਕਰਿਓ ਜੀ। ਆਜੋ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਨਿੰਬੂ ਦੇ ਅਚਾਰ ਦੀ ਰੈਸਪੀ।
ਲਓ ਜੀ, ਇੱਥੇ ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਕੰਮ ਹੈ ਜੀ ਉਹ ਕਰਨਾ। ਪਹਿਲਾਂ ਨਿੰਬੂਆਂ ਨੂੰ ਚੰਗੀ ਤਰ੍ਹਾਂ ਧੋ ਲਿਓ। ਧੋਣ ਤੋਂ ਬਾਅਦ ਨਿੰਬੂਆਂ ਨੂੰ ਚੰਗੀ ਤਰ੍ਹਾਂ ਸੁਕਾਉਣਾ ਗਾ, ਸੁਕਾ ਲਿਓ ਨਿੰਬੂਆਂ ਨੂੰ ਅਤੇ ਚੰਗੀ ਤਰ੍ਹਾਂ ਸੁੱਕੇ ਹੋਣੇ ਚਾਹੀਦੇ ਆ ਨਿੰਬੂ। ਅਤੇ ਫਿਰ ਆਪਾਂ ਨਿੰਬੂਆਂ ਨੂੰ, ਇੱਕ ਨਿੰਬੂ ਦੇ 4 ਪੀਸ ਕਰਾਂਗੇ। ਅਤੇ ਇਹ ਜੇ ਆਪਾਂ 4 ਪੀਸ ਕਰਦੇ ਹਾਂ ਤਾਂ ਨਿੰਬੂ ਬਹੁਤ ਹੀ ਜ਼ਿਆਦਾ ਛੇਤੀ ਗਲਦੇ ਆ, ਬਹੁਤ ਵਧੀਆ ਬਣਦੇ ਆ, ਛੇਤੀ ਬਣ ਜਾਂਦੇ ਆ, ਛੇਤੀ ਵੀ ਨਿੰਬੂ ਦਾ ਅਚਾਰ ਜਿਹੜਾ ਛੇਤੀ ਤਿਆਰ ਹੋ ਜਾਂਦਾ ਗਾ। ਅਤੇ ਇੱਕ ਗੱਲ ਉਹ ਧਿਆਨ ਰੱਖਿਓ ਤੁਸੀਂ ਵੀ ਨਿੰਬੂ ਦਾ ਜਿਹੜਾ ਆਪਾਂ ਅਚਾਰ ਪਾਉਣਾ ਨਾ, ਨਿੰਬੂ ਲੈਣੇ ਆਪਾਂ, ਨਿੰਬੂ ਵਧੀਆ ਪੂਰੇ ਵਧੀਆ ਵੀ ਕਿਰੇ ਹੋਣੇ ਚਾਹੀਦੇ, ਪੂਰੇ ਰਸ ਵਾਲੇ ਨਿੰਬੂ ਹੋਣੇ ਚਾਹੀਦੇ ਆ। ਵਿੱਚ ਕੋਈ ਵੀ ਹਰੇ, ਜਿਵੇਂ ਹਰਾ ਜਿਹਾ ਨਿੰਬੂ ਹੁੰਦਾ, ਵਿੱਚ ਕੋਈ ਵੀ ਐਸਾ ਇਹੋ ਜਿਹਾ ਨਿੰਬੂ ਨਹੀਂ ਹੋਣਾ ਚਾਹੀਦਾ। ਅਤੇ ਲਓ ਜੀ, ਇਹਨਾਂ ਦੇ ਇੱਕ ਨਿੰਬੂ ਦੇ 4 ਪੀਸ ਕਰ ਲਿਓ ਜੀ, ਤਾਂ ਕਿ ਨਿੰਬੂ ਦਾ ਅਚਾਰ ਜਿਹੜਾ ਛੇਤੀ ਤੋਂ ਛੇਤੀ, ਜਲਦੀ ਤੋਂ ਜਲਦੀ ਤਿਆਰ ਹੋ ਜੇ। ਕੁਛ ਕੁ ਦਿਨਾਂ ਵਿੱਚ ਹੀ ਨਿੰਬੂ ਦਾ ਅਚਾਰ ਆ ਜਿਹੜਾ ਚੰਗੀ ਤਰ੍ਹਾਂ ਤਿਆਰ ਹੋ ਜਾਂਦਾ ਗਾ। ਅਤੇ ਵਿੱਚ ਆਪਣਾ ਜਸ਼ਨ ਵੀ ਉਹ ਕਰ ਰਿਹਾ ਜੀ, ਇਹਨੂੰ ਨਿੰਬੂ ਪਾਣੀ ਪੀਣ ਦਾ ਥੋੜ੍ਹਾ ਜਿਹਾ ਜ਼ਿਆਦਾ ਸ਼ੌਂਕ ਹੈ ਅਤੇ ਕਹਿ ਰਿਹਾ ਬੀਬੀ 5-6 ਨਿੰਬੂ ਮੈਂ ਰੱਖੂੰਗਾ। ਅਤੇ ਇਹ ਨਿੰਬੂ ਲਏ ਆ ਜੀ ਆਪਾਂ 1.5 ਤੋਂ 2 ਕਿੱਲੋ ਦੇ ਵਿੱਚ ਵਿੱਚ ਨਿੰਬੂ ਜਿਹੜੇ ਆਪਾਂ ਅਚਾਰ ਪਾਉਣਾ ਉਹ ਲਏ ਹੈਗੇ ਆਪਾਂ। ਅਤੇ ਇਹ ਤੋਂ ਬਾਅਦ ਜੀ ਚੰਗੀ ਤਰ੍ਹਾਂ ਇਹਨਾਂ ਨੂੰ ਨਿੰਬੂਆਂ ਨੂੰ ਕੱਟਣ ਤੋਂ ਬਾਅਦ ਆਪਾਂ ਕਿਸੇ ਵੀ ਬਰਤਨ ਦੇ ਵਿੱਚ, ਜਿਵੇਂ ਆਪਣੇ ਕੋਲ ਇਹ ਢੋਲੀ ਸੀਗੀ, ਅਤੇ ਢੋਲੀ ਦੇ ਵਿੱਚ ਪਾ ਲੈਣੇ ਆ। ਅਤੇ ਇਹਨੂੰ ਚੰਗੀ ਤਰ੍ਹਾਂ ਵੀ ਸਾਰਿਆਂ ਨੂੰ ਵੀ ਜਿਹੜਾ ਮਾੜਾ ਮੋਟਾ ਜਿਹਾ ਨਿੰਬੂ ਦਾ ਰਸ ਹੋਊਗਾ ਰਹਿ ਗਿਆ ਜਿਹੜਾ, ਉਹ ਨਹੀਂ ਵਿੱਚ ਪਾਉਣਾ। ਅਤੇ ਆਪਾਂ ਕੀ ਕਰਨਾ ਵੀ ਨਿੰਬੂਆਂ ਦੀ ਜਿੰਨੀ ਕੁ ਵੀ ਆਪਾਂ ਨਿੰਬੂ ਲਏ ਆ ਨਾ, ਇਸ ਹਿਸਾਬ ਨਾਲ ਆਪਾਂ ਵੀ ਜਿੰਨਾ ਨੂਣ ਪਾ ਦੇਣਾ ਇਹਦੇ ਵਿੱਚ ਚੰਗੀ ਤਰ੍ਹਾਂ। ਅਤੇ ਨੂਣ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਨੂੰ ਪਾ ਕੇ ਸਭ ਵਧੀਆ, ਅਤੇ ਫਿਰ ਇਹ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਗਾ। ਢੱਕਣ ਲਾ ਕੇ ਵੀ ਹਿਲਾ ਸਕਦੇ ਹੋ ਤੁਸੀਂ, ਐਵੇਂ ਵੀ ਹਿਲਾ ਸਕਦੇ ਹੋ, ਕਿਵੇਂ ਵੀ ਹਿਲਾ ਸਕਦੇ ਹੋ। ਅਤੇ ਲਓ ਜੀ, ਚੰਗੀ ਤਰ੍ਹਾਂ ਨੂਣ ਇਹਦੇ ਵਿੱਚ ਹੋ ਗਿਆ ਮਿਕਸ। ਨੂਣ ਮਿਕਸ ਕਰਨ ਤੋਂ ਬਾਅਦ ਤੁਸੀਂ 4 ਤੋਂ 5 ਦਿਨ ਇਸ ਨੂੰ ਐਵੇਂ ਹੀ ਰੱਖਣਾ ਗਾ ਵੀ ਐਂ ਆ ਵੀ ਰੋਜ਼ ਸੁਬਾਹ ਸ਼ਾਮ ਤੁਸੀਂ ਇਹਨੂੰ ਹਿਲਾ ਦਿਆ ਕਰੋ। ਇਹਦੇ ਵਿੱਚ ਹੁਣ ਕੁਛ ਵੀ ਐਡ ਨਹੀਂ ਕਰਨਾ, ਬਸ ਢੱਕਣ ਲਾ ਕੇ ਐਵੇਂ ਜੁੱਕਰ ਹੀ ਰੱਖ ਦਿਓ। ਅਤੇ ਦੇਖੋ ਜੀ, 3 ਤੋਂ 4 ਦਿਨਾਂ ਬਾਅਦ ਜਦੋਂ ਢੋਲੀ ਆਪਾਂ ਉਹ ਕਰੀ ਤਾਂ ਨਿੰਬੂ ਦੇਖੋ ਬਹੁਤ ਹੀ ਜ਼ਿਆਦਾ ਨਰਮ ਹੋ ਚੁੱਕੇ ਸੀਗੇ। ਅਤੇ ਥੋੜ੍ਹਾ ਜਿਹਾ ਪਾਣੀ ਜਿਹੜਾ ਆਪਾਂ ਵੀ ਕੱਢ ਵੀ ਸਕਦੇ ਹੋ, ਆਪਸ਼ਨਲ ਹੈ, ਕੱਢਣਾ ਚਾਹੋ ਤਾਂ। ਆਪਾਂ ਨਿੰਬੂ ਦੇ ਵਿੱਚ ਅਚਾਰ ਦੇ ਵਿੱਚ ਜਿਹੜਾ ਵੀ ਮਾੜਾ ਮੋਟਾ ਨੂਣ ਪਾਉਣ ਤੋਂ ਬਾਅਦ ਪਾਣੀ ਜਿਹੜਾ ਸੀਗਾ ਉਹ ਕੱਢਤਾ। ਅਤੇ ਵੀ ਜਿਹੜਾ ਪਾਣੀ ਹੈ ਨਾ, ਜਦੋਂ ਆਪਾਂ ਕੋਈ ਵੀ ਚੀਜ਼ ਦੇ ਵਿੱਚ ਨਮਕ ਪਾਉਂਦੇ ਹਾਂ ਤਾਂ ਉਹ ਪਾਣੀ ਨਮਕ ਦੇ ਨਾਲ ਵੀ ਮੱਲੋ ਮੱਲੀ ਛੱਡਦੀ ਹੈ ਹਰੇਕ ਚੀਜ਼ ਪਾਣੀ। ਅਤੇ ਲਓ ਜੀ, ਪਾਣੀ ਜਿਹੜਾ ਸੀਗਾ ਉਹ ਆਪਾਂ ਕੱਢਤਾ। ਅਤੇ ਇਹ ਤੁਸੀਂ ਯਾਦ ਰੱਖਿਓ ਵੀ 4 ਤੋਂ 5 ਦਿਨ ਤੋਂ ਵੀ ਹੋਰ ਕੋਈ ਮਸਾਲਾ ਨਹੀਂ ਇਹਦੇ ਵਿੱਚ ਐਡ ਕਰਨਾ, ਇਕੱਲਾ ਨਮਕ ਪਾ ਕੇ ਤੁਸੀਂ ਅਤੇ ਇਹਨੂੰ ਵੀ ਸੁਬਾਹ ਸ਼ਾਮ ਬਸ ਹਿਲਾਉਂਦੇ ਜ਼ਰੂਰ ਰਹੋ। ਅਤੇ ਬਸ ਵੀ 4 ਤੋਂ 5 ਦਿਨ ਬਾਅਦ ਆਪਾਂ ਇਹਦੇ ਵਿੱਚ ਹੋਰ ਜਿਹੜੇ ਮਸਾਲੇ ਐਡ ਕਰਨੇ ਆ ਉਹ ਕਰਾਂਗੇ। ਇਹ ਲਓ ਜੀ, ਇਹ 'ਚ ਪਾਤਾ ਨਮਕ। ਨਮਕ ਪਾਉਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਲਾਲ ਮਿਰਚ। ਲਾਲ ਮਿਰਚ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ ਵੀ ਆਪਾਂ ਵੀ ਆਪਣੇ ਘਰ ਦੇ ਹੈ ਨਾ ਵੀ ਕਿੰਨੀ ਕੁ ਜ਼ਿਆਦਾ ਲਾਲ ਮਿਰਚ ਖਾਂਦੇ ਆ, ਕਿਵੇਂ ਕੁਛ। ਅਤੇ ਹਲਦੀ ਆਪਾਂ ਪਾਉਣੀ ਆ ਇਹਦੇ ਵਿੱਚ ਕਲਰ ਵਾਸਤੇ, ਅਤੇ ਹਲਦੀ ਬਹੁਤ ਜ਼ਰੂਰੀ ਆ। ਅਤੇ ਆਪਣੇ ਕੋਲ ਜੀ ਹੋਰ ਕੋਈ ਮਸਾਲੇ ਹੈ ਨਹੀਂ ਸੀ, ਨਹੀਂ ਇਹਦੇ ਵਿੱਚ ਆਪਾਂ ਹੋਰ ਹੋਰ ਮਸਾਲੇ ਵੀ ਐਡ ਕਰ ਸਕਦੇ ਹਾਂ, ਜੋ ਕਿ ਸੁੱਕੇ ਮਸਾਲੇ ਹੁੰਦੇ ਆ। ਅਤੇ ਲਓ ਜੀ, ਬਸ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਤਾ। ਹਿਲਾ ਕੇ ਚੰਗੀ ਤਰ੍ਹਾਂ ਸਾਰੇ ਮਸਾਲੇ ਨਿੰਬੂਆਂ ਦੇ ਉੱਤੇ ਚੜ੍ਹ ਗਏ ਬਿਲਕੁਲ ਵਧੀਆ, ਅਤੇ ਮਿਕਸ ਕਰ ਲਏ ਸਮਾਰ ਕੇ। ਮਿਕਸ ਕਰਨ ਤੋਂ ਬਾਅਦ ਤੁਸੀਂ ਫੇਰ ਇਹਨੂੰ ਵੀ ਮਸਾਲੇ ਐਡ ਕਰਨ ਤੋਂ ਬਾਅਦ, ਮਿਕਸ ਕਰਨ ਤੋਂ ਬਾਅਦ ਫੇਰ 1 ਤੋਂ 2 ਦਿਨ ਇਸੇ ਤਰ੍ਹਾਂ ਇਹਨੂੰ ਬੰਦ ਰੱਖ ਦਿਓ, ਠੀਕ ਆ ਨਾ ਜੀ, ਬੰਦ ਰੱਖਣਾ ਇਹ। ਅਤੇ ਜੇ ਤੁਸੀਂ ਚਾਹੋ, ਇਹ ਤੁਹਾਡੇ ਆਪਸ਼ਨਲ ਹੈ ਵੀ ਜੇ ਤਾਂ ਤੁਹਾਡੇ ਤੇਲ ਵਾਲੇ ਹੁੰਦੇ ਆ ਜਿਹੜੇ ਤੇਲ ਵਾਲਾ ਅਚਾਰ ਤੁਹਾਡੇ ਘਰ ਦੇ ਖਾਂਦੇ ਆ, ਠੀਕ ਆ, ਤੁਸੀਂ ਤੇਲ ਐਡ ਕਰ ਸਕਦੇ ਹੋ। ਅਤੇ ਜੇ ਉਹ ਨਹੀਂ ਖਾਂਦੇ ਤਾਂ ਤੁਸੀਂ ਐਵੇਂ ਹੀ 4-5 ਦਿਨ ਇਹਨੂੰ ਰੱਖ ਦਿਓ ਅਤੇ ਇਸ ਤਰ੍ਹਾਂ ਵੀ ਤੁਸੀਂ ਸੁੱਕਾ ਵੀ ਖਾ ਸਕਦੇ ਹੋ। ਹਾਂ ਵੀ ਜੇ ਕਿਸੇ ਨੂੰ ਮਿੱਠਾ ਵੀ ਅਚਾਰ ਪਸੰਦ ਆਉਂਦਾ, ਤੁਸੀਂ ਜਦੋਂ ਆਪਾਂ ਮਸਾਲੇ ਪਾਏ ਆ, ਤੁਸੀਂ ਇਹਦੇ ਵਿੱਚ ਚੀਨੀ ਯਾਨੀ ਕਿ ਖੰਡ ਐਡ ਕਰ ਸਕਦੇ ਹੋ, ਜੇ ਕੋਈ ਤੁਹਾਡੇ ਮਿੱਠਾ ਅਚਾਰ ਖਾਂਦਾ। ਅਤੇ ਆਪਣੇ ਜੀ ਮਿੱਠਾ ਨਹੀਂ ਖਾਂਦੇ, ਆਪਣੇ ਸਾਰੇ ਨਮਕੀਨ ਹੀ ਖਾ ਕੇ ਰਾਜੀ ਹੈ। ਲਓ ਜੀ, ਆਪਾਂ ਇਹਦੇ ਵਿੱਚ 1 ਲੀਟਰ ਤੇਲ ਐਡ ਕੀਤਾ ਗਾ ਅਤੇ ਵੀ ਆਪਣੇ ਵੀ ਨਿੰਬੂ ਆ ਜਿਹੜੇ ਵਿੱਚ ਡੁੱਬ ਜਾਣ।
ਮਿਰਚਾਂ ਮੰਗਾ ਕੇ।
ਅਤੇ ਲਓ ਜੀ, ਨਿੰਬੂ ਦਾ ਅਚਾਰ ਹੋ ਗਿਆ ਤਿਆਰ। ਅਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇਹ ਜੇ ਤੁਹਾਨੂੰ ਆਹ ਤਰੀਕਾ ਸਾਡਾ ਵਧੀਆ ਲੱਗਿਆ ਤਾਂ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।